Social media influencer Deepika Luthra ਨੂੰ ਧਮਕੀ ਦੇਣ ਵਾਲਾ ਇੱਕ ਸ਼ਖਸ ਗ੍ਰਿਫਤਾਰ ਹੋ ਗਿਆ ਹੈ। ਜੀ ਹਾਂ, ਅੰਮ੍ਰਿਤਸਰ ਪੁਲਿਸ ਵੱਲੋਂ ਪਟਿਆਲਾ ਦੇ ਰਹਿਣ ਵਾਲੇ ਰਮਨਦੀਪ ਸਿੰਘ ਨਾਂ ਦੇ ਇੱਕ ਸ਼ਖਸ ਨੂੰ ਜੋ ਹੈ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸ ਦਈਏ ਕਿ ਬੀਤੇ ਕੱਲ ਜੋ ਸੀਗੀ ਅ, Deepika Luthra ਨੂੰ ਇੱਕ ਧਮਕੀ ਭਰੀ ਈਮੇਲ ਆਈ ਸੀ ਤੇ ਇਸ ਦੀ ਜੋ ਜ਼ਿੰਮੇਵਾਰੀ ਸੀਗੀ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਲਈ ਸੀ ਤੇ ਇਸ ਤੋਂ ਬਾਅਦ ਹੀ ਜੋ Deepika Luthra ਸੀਗੀ ਉਹਨਾਂ ਨੂੰ Punjab Police ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ। ਉਹਨਾਂ ਦੇ ਘਰ ਦੇ ਬਾਹਰ ਦੋ ਸੁਰੱਖਿਆ ਕਰਮੀ ਜੋ ਸੀਗੇ, ਦੋ ਸੁ- ਸ- ਸੁਰੱਖਿਆ ਗਾਰਡ ਜੋ ਸੀਗੇ, ਉਹਨਾਂ ਦੀ ਘਰ ਦੇ ਬਾਹਰ ਤੈਨਾਤੀ ਜੋ ਸੀਗੇ ਅ, ਤੈਨਾਤ ਨੇ। ਤੇ ਹੁਣ ਇਸ ਵਿਚਕਾਰ ਹੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਅੰਮ੍ਰਿਤਸਰ ਪੁਲਿਸ ਨੇ ਪਟਿਆਲਾ ਤੋਂ ਪਟਿਆਲਾ ਦੇ ਰਹਿਣ ਵਾਲੇ ਇੱਕ ਸ਼ਖਸ ਰਮਨਦੀਪ ਨਾਂ ਨੂੰ ਜੋ ਗ੍ਰਿਫਤਾਰ ਕੀਤਾ। ਜਾਣਕਾਰੀ ਮੁਤਾਬਕ ਇਹ ਉਹੀ ਸ਼ਖਸ ਹੈ ਜਿਸ ਨੇ Deepika Luthra ਨੂੰ ਜੋ ਹੈਗੀ ਆ ਧਮਕੀ ਦਿੱਤੀ ਸੀਗੀ ਤੇ ਇਹ ਜਾਣਕਾਰੀ ਮੁਤਾਬਕ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਇਸ ਦੀ ਜ਼ਿੰਮੇਵਾਰੀ ਲਈ। ਇਸ ਤੇ ਹੀ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਾ ਸੁਣੋ ਇਹ ਪੂਰੀ ਜਾਣਕਾਰੀ।
ਤੁਹਾਨੂੰ ਕਦੇ ਨਾ ਨਹੀਂ ਕੀਤੀ, ਬਟ I also expect ਕਿ ਜਿਹੜੀ ਸਾਡੀ ਮੇਨ ਟੀਮ ਦੀ ਮਿਹਨਤ ਹੈ, ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਅਹ, ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ, ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ, ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ, ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੀ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ ਤੱਕ ਫੜੇ ਜਾਣ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ? ਇਹਨੇ ਮੇਲ ਕੀਤੀਆਂ ਸੀਗੀਆਂ, ਈਮੇਲ ਇਹ ਕਰ ਰਿਹਾ ਸੀਗਾ?
ਹਾਂਜੀ ਹਾਂਜੀ ਬਿਲਕੁਲ, ਉਹ- ਉਹਨੇ ਕਨਫੈਸ ਵੀ ਕੀਤਾ ਤੇ ਉਹ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਮੈਂ ਚੈੱਕ ਕਰਨਾ ਪਏਗਾ ਮੈਨੂੰ, I am not very clear about the remand. ਉਹ ਪੇਸ਼ ਕਰਨ ਗਏ ਹੋਏ ਸੀਗੇ, ਮੈਂ ਤਾਂ ਆਈ ਵਾਸ ਮੋਰ ਫੋਕਸ ਤੁਹਾਡੇ ਨਾਲ।
ਠੀਕ ਹੈ, ਠੀਕ ਹੈ, thank you.
ਦੱਸ ਦਈਏ ਕਿ ਇਸ ਦੇ ਨਾਲ ਹੀ ਜੋ ਹੈਗੀ ਆ Deepika Luthra ਦੀ ਜੋ ਸਿਕਿਉਰਿਟੀ ਹੈ, ਇਸ ਨੂੰ ਵੀ ਵਧਾ ਦਿੱਤਾ ਗਿਆ। Punjab Police ਦੀ ਜੋ ਸਪੈਸ਼ਲ ਟੀਮ ਹੈਗੀ ਹੈ Deepika Luthra ਦੇ ਘਰ ਪਹੁੰਚੀ ਹੈ ਤੇ ਪਹਿਲੇ ਜੋ ਸੀਗੇ ਬੀਤੇ ਕੱਲ ਜੋ ਸੀਗੇ Deepika Luthra ਨੂੰ ਦੋ ਸੁਰੱਖਿਆ ਕਰਮੀ ਜੋ ਸੀਗੇ ਉਹਨਾਂ ਦੇ ਘਰ ਤੈਨਾਤ ਕੀਤੇ ਗਏ ਸੀ ਤੇ ਹੁਣ ਇਹਨੂੰ ਵਧਾ ਕੇ ਤਿੰਨ ਕਰਤੇ ਗਏ ਨੇ। ਤੇ ਜਾਣਕਾਰੀ ਮੁਤਾਬਕ ਹੁਣ ਉਹਨਾਂ ਦੀ ਸੁਰੱਖਿਆ ਜੋ ਵਧਾ ਦਿੱਤੀ ਗਈ। Deepika Luthra ਤੇ ਉਹਨਾਂ ਦਾ ਪਰਿਵਾਰ ਘਰ ਦੇ ਅੰਦਰ ਹੀ ਮੌਜੂਦ ਹੈ। ਉਹ Deepika Luthra ਨੂੰ ਸਾਫ਼ ਬਾਹਰ ਜਾਣ ਤੋਂ ਮਨਾ ਕੀਤਾ ਗਿਆ Punjab Police ਵੱਲੋਂ ਤੇ ਉਹਨਾਂ ਦੇ ਘਰ ਦੇ ਬਾਹਰ ਜੋ ਹੁਣ ਅ, ਪਹਿਲੇ ਦੋ ਸੁਰੱਖਿਆ ਕਰਮੀ ਜੋ ਸੀ ਤੈਨਾਤ ਸੀ ਤੇ ਹੁਣ ਜਿਹੜੇ ਤਿੰਨ ਗਾਰਡ ਉਹਨਾਂ ਦੇ ਘਰ ਦੇ ਬਾਹਰ ਜੋ ਹੈ ਤੈਨਾਤ ਨੇ। ਤੇ ਲਗਾਤਾਰ ਉਹਨਾਂ ਨੂੰ ਅੰਮ੍ਰਿਤਪਾਲ ਮਹਿਰੋਂ ਵੱਲੋਂ ਜੋ ਧਮਕੀ ਦਿੱਤੀ ਜਾ ਰਹੀ ਸੀ, ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਜੋ ਸੀਗੀ ਲਗਾਤਾਰ Deepika Luthra ਨੂੰ ਜੋ ਸੀਗੀ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਸੀ। ਤੇ ਬੀਤੇ ਕੱਲ ਉਹਨਾਂ ਨੂੰ ਇੱਕ ਈਮੇਲ ਵੀ ਆਂਦੀ ਹੈ ਜਿਸ 'ਚੋਂ ਸਾਫ਼ ਤੌਰ ਤੇ ਲਿਖਿਆ ਹੁੰਦਾ ਹੈ ਕਿ ਕਮਲ ਕੌਰ ਤੋਂ ਬਾਅਦ ਹੁਣ ਤੇਰਾ ਸੌਦਾ ਸਾਨੂੰ ਮਿਲਿਆ ਤੇ ਇਸ ਦੀ ਜ਼ਿੰਮੇਵਾਰੀ ਜੋ ਸੀਗੀ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਜਾਣਕਾਰੀ ਮੁਤਾਬਕ ਲਈ ਹੈ। ਤੇ ਹੁਣ ਇਸ ਵਿਚਕਾਰ ਹੀ ਵੱਡੀ ਖਬਰ ਸਾਹਮਣੇ ਆਈ ਕਿ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਹੈ ਪਟਿਆਲਾ ਦੇ ਰਹਿਣ ਵਾਲੇ ਇੱਕ ਸ਼ਖਸ ਰਮਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਇਹੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਕਿ ਉਸ ਵੱਲੋਂ ਹੀ ਕਿਤੇ ਨਾ ਕਿਤੇ ਜੋ ਸੀਗੀ ਈਮੇਲ ਜੋ ਸੀਗੀ Deepika Luthra ਨੂੰ ਭੇਜੀ ਗਈ। ਫਿਲਹਾਲ ਉਸ ਦਾ ਜੋ ਫੋਨ ਵੀ ਬਰਾਮਦ ਹੋਇਆ, ਪੁਲਿਸ ਨੇ ਉਸ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਜੋ ਹੈ ਕਰ ਰਹੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਤੇ ਆਖਿਰ ਜੋ ਹੈ ਕਮਲ ਕੌਰ ਦੇ ਕਤਲ ਦਾ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਪੁਲਿਸ ਜੋ ਹੈ ਕਦੋਂ ਤੱਕ ਫੜਨ 'ਚ ਕਾਮਯਾਬ ਹੁੰਦੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.